ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਉੱਥੇ ਹੀ congress ਦੇ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ, ਜਿਸ ਦੇ ਚੱਲਦੇ congress ਦੇ ਵੱਲੋਂ ਅੱਜ ਚੋਣ ਕਮੇਟੀ ਦਾ ਐਲਾਨ ਕੀਤਾ ਗਿਆ ਹੈ। A I C C ਦੇ ਵੱਲੋਂ ਸਤਾਈ ਮੈਂਬਰਾਂ ਦੀ ਸੂਚੀ ਜਿਹੜੀ ਆ ਉਹ ਤਿਆਰ ਕੀਤੀ ਗਈ ਹੈ। ਸਤਾਈ ਮੈਂਬਰਾਂ ਦੀ ਸੂਚੀ ਦਾ ਐਲਾਨ ਕੀਤਾ ਗਿਆ ਹੈ ਤੇ P P C C
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਪ੍ਰਧਾਨ ਰਾਜਾ ਵੜਿੰਗ ਕਮੇਟੀ ਦੇ ਚੇਅਰਮੈਨ, ਕਮੇਟੀ 'ਚ ਨਵਜੋਤ ਸਿੰਘ ਸਿੱਧੂ ਤੇ ਸੁਖਪਾਲ ਖਹਿਰਾ ਦਾ ਨਾਮ ਵੀ ਸ਼ਾਮਲ ਹੈ। ਤੇ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਪੋਲੀਟੀਕਲ ਐਡੀਟਰ ਨੀਲ, ਉਹਨਾਂ ਨਾਲ ਗੱਲਬਾਤ ਕਰਦੇ ਤੇ ਹੋਰ ਜਾਣਕਾਰੀ ਜਿਹੜੀ ਉਹ ਲੈ ਲੈਣੇ ਆ। ਜੀ ਨੀਲ ਜੀ, ਇਸ ਸੂਚੀ ਦੇ ਵਿੱਚ ਕਿਹੜੇ-ਕਿਹੜੇ ਲੀਡਰ ਆ ਜਿਨ੍ਹਾਂ ਦੇ ਨਾਮ ਜਿਹੜੇ ਸ਼ਾਮਲ ਨੇ?
ਦੇਖੋ, ਪ੍ਰਮੁੱਖ ਤੌਰ ਤੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਚੇਅਰਮੈਨ ਨੇ, ਵਿਧਾਨ ਸਭਾ 'ਚ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਬਕਾ ਰਾਜ ਸਭਾ ਮੈਂਬਰ ਨੇ ਤੇ ਸਾਬਕਾ ਮੰਤਰੀ ਨੇ, ਉਹ ਮੈਂਬਰ ਨੇ। ਨਵਜੋਤ ਸਿੰਘ ਸਿੱਧੂ ਦਾ ਨਾਮ ਹੈ ਇਹਦੇ ਵਿੱਚ, ਸੋ ਇਹ ਵੀ ਆਪਣੇ ਆਪ 'ਚ ਖਬਰਾਂ ਨੂੰ ਜਨਮ ਦੇਣ ਵਾਲੀ ਜਿਹੜੀ ਹੈ ਨਾਮ ਹੈ। ਸੁਖਪਾਲ ਸਿੰਘ ਖਹਿਰਾ ਹੁਣੇ ਹੁਣੇ ਜ਼ਮਾਨਤ ਤੇ ਬਾਹਰ ਆਏ ਨੇ, ਉਹਨਾਂ ਦਾ ਨਾਮ ਵੀ ਵਿੱਚ ਹੈ। ਅੰਬਿਕਾ ਸੋਨੀ, ਮਨੀਸ਼ ਤਿਵਾੜੀ, ਸੁਖਜਿੰਦਰ ਸਿੰਘ ਰੰਧਾਵਾ, ਇਹ ਕਿੰਨੇ ਹੀ ਨਾਮ ਜਿਹੜੇ ਸਤਾਈ ਨਾਮ ਜਿਹੜੇ ਪ੍ਰਮੁੱਖ ਲੀਡਰ ਜਿਹੜੇ ਨੇ, ਪਰ ਜੋ ਨਾਮ ਨਹੀਂ ਨੇ ਉਹ ਅਹਿਮ ਹੈ ਕਿ ਲਾਈਕ ਜਿਸ ਤਰ੍ਹਾਂ ਅੰਮ੍ਰਿਤਸਰ ਲੋਕ ਸਭਾ ਹਲਕਾ ਹੈ, ਅੰਮ੍ਰਿਤਸਰ ਲੋਕ ਸਭਾ ਤੋਂ ਹਲਕੇ ਤੋਂ ਗੁਰਜੀਤ ਔਜਲਾ ਜਿਹੜੇ ਨੇ ਉਹ ਇਸ ਵਕਤ ਮੈਂਬਰ ਪਾਰਲੀਮੈਂਟ ਨੇ congress ਵੱਲੋਂ, ਉਹਨਾਂ ਦਾ ਨਾਮ ਨਹੀਂ ਹੈ, ਪਰ ਉਹਨਾਂ ਦੇ ਹਲਕੇ ਚੋਂ ਲੋਕ ਸਭਾ ਹਲਕੇ ਚੋਂ ਤਿੰਨ ਮੈਂਬਰਾਂ ਦਾ ਨਾਮ ਹੈ। ਇਸੇ ਤਰ੍ਹਾਂ ਖਡੂਰ ਸਾਹਿਬ ਲੋਕ ਸਭਾ ਹਲਕਾ ਹੈ, ਉੱਥੇ ਜਸਵੀਰ ਸਿੰਘ ਡਿੰਪਾ ਜਿਹੜੇ ਨੇ ਉਹ ਜਿਹੜੇ ਨੁਮਾਇੰਦੇ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਨਾਮ ਸੂਚੀ 'ਚ ਨਹੀਂ ਹੈ, ਪਰ ਉੱਥੋਂ ਦੋ ਜਿਹੜੇ ਨੇ ਵੱਡੇ ਨੇਤਾ ਜਿਹੜੇ ਨੇ ਉਹਨਾਂ ਦਾ ਨਾਮ ਸੂਚੀ 'ਚ ਹੈ। ਇਸੇ ਤਰ੍ਹਾਂ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਜਿਹੜੇ ਗਾਇਕ ਨੇ ਸਦੀਕ, ਮੁਹੰਮਦ ਸਦੀਕ, ਉਹਨਾਂ ਦਾ ਨਾਮ ਨਹੀਂ ਹੈ, ਪਰ ਉਹਨਾਂ ਦੇ ਹਲਕੇ 'ਚੋਂ ਵੀ ਦੋ ਬੰਦਿਆਂ ਦਾ ਨਾਮ ਹੈ। ਸੋ ਇਸ ਤਰ੍ਹਾਂ ਹੋਰ ਵੱਖ-ਵੱਖ ਜਿਹੜੇ ਸੰਸਦੀ ਹਲਕੇ ਨੇ ਉਹਨਾਂ 'ਚੋਂ ਜੋ ਸਿਟਿੰਗ ਐਮਪੀ ਨੇ ਜਾਂ ਫਿਰ ਪੁਰਾਣੇ ਐਮਪੀ ਰਹੇ ਨੇ, ਇਸ ਕੱਦ ਦੇ ਨੇਤਾ ਜਿਹੜੇ ਨੇ ਉਹਨਾਂ ਦੀ ਥਾਂ ਦੇ ਉੱਤੇ ਹੋਰ ਨੇਤਾਵਾਂ ਦੇ ਨਾਮ ਸ਼ਾਮਲ ਨੇ। ਜਾਂ ਤਾਂ ਦੇਖੋ ਇਸ ਦਾ ਇਹ ਕਾਰਨ ਹੋ ਸਕਦਾ ਹੈ ਕਿ ਜਾਂ ਤਾਂ ਟਿਕਟਾਂ ਰਿਪੀਟ ਹੋ ਸਕਦੀਆਂ ਨੇ ਜਾਂ ਟਿਕਟਾਂ ਵਾਸਤੇ ਜਿਹੜਾ ਹੈ ਨਵੇਂ ਨਾਮ ਵਿਚਾਰੇ ਜਾਣੇ ਨੇ। ਸੋ ਕਿਉਂਕਿ ਕੁਝ ਇੱਕ ਨੇਤਾ ਐਸੇ ਵੀ ਨੇ ਜਿਨ੍ਹਾਂ ਦੀ ਨੇੜਤਾ ਪਿਛਲੇ ਦਿਨਾਂ ਦੌਰਾਨ ਪੰਜਾਬ ਦੀ ਸੱਤਾਧਾਰੀ ਧਿਰ ਵਾਲੀ ਪਾਰਟੀ ਆਮ ਆਦਮੀ ਪਾਰਟੀ ਜਾਂ ਕੁਝ ਇੱਕ ਹੋਰ ਪਾਰਟੀਆਂ ਨਾਲ ਵੀ ਰਹੀ ਹੈ, ਕਿਉਂਕਿ congress ਚੋਂ ਜਿਹੜਾ ਪਲਾਇਨ ਸੀ ਸੀਨੀਅਰ ਲੀਡਰਸ਼ਿਪ ਦਾ ਉਹ ਵਿਧਾਨ ਸਭਾ ਚੋਣਾਂ ਤੋਂ ਬਾਅਦ ਲਗਾਤਾਰ ਜਾਰੀ ਹੈ, ਕਿਉਂਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹ ਵੀ congress ਚੋਂ ਆਏ ਨੇ। ਕੈਪਟਨ ਅਮਰਿੰਦਰ ਸਿੰਘ ਦਾ ਪੂਰਾ ਪਰਿਵਾਰ ਲਗਭਗ ਜਿਹੜਾ ਹੁਣ congress ਚੋਂ ਬਾਹਰ ਹੋ ਚੁੱਕਾ ਹੈ, ਕਿਉਂਕਿ ਕਾਰਵਾਈ ਜਿਹੜੀ ਹੈ ਸਸਪੈਂਸ਼ਨ ਦੀ ਕਾਰਵਾਈ ਹੈ ਉਹ ਪ੍ਰਨੀਤ ਕੌਰ ਖਿਲਾਫ ਜਿਹੜੇ ਕਿ ਲੋਕ ਸਭਾ ਮੈਂਬਰ ਨੇ ਪਟਿਆਲਾ ਤੋਂ, ਉਹਨਾਂ ਖਿਲਾਫ ਵੀ ਕਰ ਦਿੱਤੀ ਹੈ।
ਸੋ ਇੱਕ ਤਰ੍ਹਾਂ ਦੀ ਇੱਕ ਨਵੀਂ ਜਿਹੜੀ ਟਰਾਂਸਫੋਰਮੇਸ਼ਨ ਸਮਝ 'ਚ ਆ ਰਹੀ ਹੈ ਕਿ congress ਪੰਜਾਬ ਕਾਂਗਰਸ ਕਰਨ ਜਾ ਰਹੀ ਹੈ। ਤੇ ਦੂਜਾ ਜੋ ਇਹ ਸੂਚੀ ਜਾਰੀ ਹੋਈ ਹੈ, ਕਿਉਂਕਿ ਕੱਲ੍ਹ ਹੀ ਚੋਣ ਕਮਿਸ਼ਨ ਨੇ ਜਿਹੜਾ ਹੈ ਪਲਾਨਰ ਕੈਲੰਡਰ ਜਿਹੜਾ ਹੈਗਾ ਜਾਰੀ ਕੀਤਾ ਲੋਕ ਸਭਾ ਚੋਣਾਂ ਦਾ, ਤੇ ਉਸ ਤੋਂ ਬਾਅਦ ਹਰਕਤ ਚ ਆ ਗਈਆਂ ਨੇ ਪਾਰਟੀਆਂ। ਆਮ ਆਦਮੀ ਪਾਰਟੀ ਵੀ ਜਿੱਥੇ ਲਗਾਤਾਰ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦੀ ਗੱਲ ਕਰ ਰਹੀ ਹੈ, ਇਸ਼ਾਰਾ ਕਰ ਰਹੀ ਹੈ ਵਾਰ-ਵਾਰ ਕਿ ਸਾਰੀਆਂ ਸੀਟਾਂ ਤੇ ਅਸੀਂ ਲੜਾਂਗੇ, ਤੇ ਕਾਂਗਰਸ ਵੀ ਵਾਰ-ਵਾਰ ਇਹੀ ਗੱਲ ਕਹਿੰਦੀ ਆ ਰਹੀ ਹੈ, ਪੰਜਾਬ ਦੀ ਕਾਂਗਰਸ ਜਿਹੜੀ ਹੈ। ਸੋ ਇਹ ਜੋ ਸੂਚੀ ਆਈ ਹੈ, ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਪਾਰਟੀਆਂ ਆਪਣੇ ਆਪਣੇ ਪੱਧਰ ਦੇ ਉੱਤੇ ਪੂਰੀ ਤਿਆਰੀ ਕਰਕੇ ਬੈਠੀਆਂ ਨੇ। ਹਾਂ, ਇੱਕ ਗੱਲ ਜ਼ਰੂਰ ਪਤਾ ਲੱਗੀ ਹੈ ਕਾਂਗਰਸ ਦੇ ਅੰਦਰੂਨੀ ਹਲਕਿਆਂ ਤੋਂ ਕਿ ਜਿਨ੍ਹਾਂ ਵੱਡੇ ਨੇਤਾਵਾਂ ਦੇ ਨਾਮ ਰਹਿ ਗਏ ਨੇ ਇਸ ਚੋਣ ਜਿਹੜੀ ਕਮੇਟੀ ਹੈ ਇਹ ਜਿਹੜੀ, ਕੁਝ ਇੱਕ ਹੋਰ ਕਮੇਟੀਆਂ ਬਣ ਰਹੀਆਂ ਨੇ, ਸਕਰੀਨਿੰਗ ਕਮੇਟੀ ਜਾਂ ਹੋਰ ਕਮੇਟੀਆਂ ਬਣ ਰਹੀਆਂ ਨੇ, ਜਿਨ੍ਹਾਂ 'ਚ ਉਹਨਾਂ ਦੇ ਨਾਮ ਪਾਏ ਜਾਣ ਦੀ ਜਿਹੜੀ ਹੈ ਉਮੀਦ ਲੱਗ ਰਹੀ ਹੈ। ਜੀ।
ਧੰਨਵਾਦ ਨੀਲ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਪੋਲੀਟੀਕਲ ਐਡੀਟਰ ਨੀਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਾਂਗਰਸ ਦੇ ਵੱਲੋਂ ਜਿਹੜੀ ਸਤਾਈ ਮੈਂਬਰਾਂ ਦੀ ਸੂਚੀ ਜਾਰੀ ਕੀਤੀ ਗਈ ਹੈ, A I C C ਨੇ ਸਤਾਈ ਮੈਂਬਰਾਂ ਦੀ ਸੂਚੀ ਜਾਰੀ ਕੀਤੀ ਹੈ। ਪੀਪੀਸੀ ਪ੍ਰਧਾਨ ਰਾਜਾ ਵੜਿੰਗ ਕਮੇਟੀ ਦੇ ਚੇਅਰਮੈਨ ਨੇ ਤੇ ਕਮੇਟੀ 'ਚ Navjot Singh Sidhu ਤੇ ਸੁਖਪਾਲ ਖਹਿਰਾ ਦਾ ਨਾਮ ਵੀ ਸ਼ਾਮਲ ਹੈ। ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਮਨੀਸ਼ ਤਿਵਾੜੀ, ਐਮਪੀ ਰਵਨੀਤ ਸਿੰਘ ਬਿੱਟੂ, ਐਮਐਲਏ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਅੰਬਿਕਾ ਸੋਨੀ, ਰਜਿੰਦਰ ਕੌਰ ਭੱਠਲ ਅਤੇ ਹੋਰ ਆਗੂਆਂ ਦੇ ਨਾਮ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਨੇ।